ਸਾਰਿਆਂ ਨਾਲੋਂ ਪਹਿਲਾ ਟਰੈਕਟਰ ਹੈਗਾ ਜੀ ਅਰਜਨ ਨੋਵੋ ਮਹਿੰਦਰਾ ਦਾ 605 DI 20 model, 6,55,000 ਰੁਪਏ ਡਿਮਾਂਡ, ਹਰਿਆਣਾ ਨੰਬਰ, ਟਾਇਰ ਬਿਲਕੁਲ ਨਵੇਂ ਹੈ ਜੀ। ਠੀਕ ਹੈ, ਹਰਿਆਣੇ ਦੀ ਮੰਡੀ ਦਿਨ ਐਤਵਾਰ ਲੱਗਦੀ ਜੀ, ਆਏ ਐਤਵਾਰ ਲੱਗਦੀ ਹੈ ਹਰਿਆਣੇ ਦੇ ਅੰਦਰ Fatehabad auto market. Address proper ਦੱਸ ਦਿੱਤਾ ਜਾਂਦਾ, ਉਸ ਤੋਂ ਬਾਅਦ ਨੰਬਰ ਵੀ ਸਕਰੀਨ ਤੇ ਲੱਗਾ ਹੁੰਦਾ ਜੀ। ਧਿਆਨ ਨਾਲ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਆਏ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਮਹਿੰਦਰਾ ਅਲਟਰਾ 1 605 DI DLX model, 19 model, 5,80,000, tyre ਬਿਲਕੁਲ ਨਵੇਂ ਹੈ ਜੀ। ਠੀਕ ਹੈ ਜੀ, ਕੰਡੀਸ਼ਨ ਬਿਲਕੁਲ ਓਕੇ ਤੇ ਨਵੀਆਂ ਕੰਡੀਸ਼ਨਾਂ ਦੇ ਟਰੈਕਟਰ ਵਿਖਾਏ ਜਾਣਗੇ। ਇਸ ਤੋਂ ਇਲਾਵਾ ਤੁਹਾਨੂੰ 5 ਅਰਜਨ, 2 ਫਾਰਮ ਟਰੈਕ ਤੇ 4-5 Sonalika, 2 ਪਾਵਰ ਟਰੈਕ ਇਕੱਠੇ ਇਸ ਵੀਡੀਓ ਦੇ ਵਿੱਚ ਮਿਲਣਗੇ। ਹੋਰ ਅਗਲੀ ਵੀਡੀਓ 'ਚ ਹੋਲੈਂਡ ਦਾ ਇਕੱਲਾ ਸਟਾਕ ਆਏਗਾ, ਉਸ ਤੋਂ ਅਗਲੀ ਵੀਡੀਓ 'ਚ ਮਿਕਸ ਆਉਣਗੇ। ਤਾਂ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਮਹਿੰਦਰਾ 555 DI power plus ਵਾਲਾ ਮਾਡਲ ਆ ਗਿਆ ਜੀ, 4,90,000 ਤੇ 17 ਮਾਡਲ ਹੈ ਜੀ। ਟੌਪ ਮਾਡਲ ਟਰੈਕਟਰ ਵੇਖਣ ਨੂੰ ਮਿਲਣਗੇ ਤੁਹਾਨੂੰ। ਇਸ ਤੋਂ ਇਲਾਵਾ ਟਾਇਰ ਬਿਲਕੁਲ ਓਕੇ ਨਵੇਂ, ਲਗਭਗ 100 'ਚ 100 ਟਰੈਕਟਰ ਦੇ ਟਾਇਰ ਨਵੇਂ ਹੀ ਮਿਲਣਗੇ ਤੁਹਾਨੂੰ। ਹੁਣ ਅਗਲਾ ਟਰੈਕਟਰ, ਮਗਰਲੇ ਟਾਇਰ ਬਿਲਕੁਲ ਨਵੇਂ ਨੇ। ਅਗਲਿਆਂ ਦੀ ਗੱਲ ਕਰਾਂ, ਅਗਲੇ 60 ਤੋਂ 70% ਪੈਸੇ ਪਏ ਨੇ ਤੇ 16 ਮਾਡਲ 4,65,000। ਇਹ ਜਿਹੜਾ ਰੇਟ ਹੁੰਦਾ ਕੋਈ ਫਿਕਸ ਨਹੀਂ ਹੁੰਦਾ, ਇਹ ਜਿਹੜਾ ਪ੍ਰਾਈਸ ਹੈ ਮੌਕੇ ਤੇ ਨੈਗੋਸ਼ੀਏਸ਼ਨ ਵਗੈਰਾ ਹੋ ਜਾਂਦੀ ਹੈ। ਠੀਕ ਹੈ ਜੀ, ਇਹ ਨਾ ਸੋਚਿਆ ਕਰੋ ਵੀ ਜਿਹੜਾ ਪ੍ਰਾਈਸ ਫਿਕਸ ਆ ਉਹੀ ਲੱਗਣਾ, ਨਹੀਂ, ਕਦੇ ਵੀ ਨਹੀਂ। ਬਾਕੀ ਮੌਕੇ ਤੇ ਘੱਟਦਾ ਵਾਧਾ ਹੁੰਦਾ, ਕਈ ਵਾਰੀ 4 'ਚ ਵੀ ਸੌਦਾ ਹੋ ਸਕਦਾ, ਕਈ ਵਾਰੀ 4.5 'ਚ ਵੀ ਹੋ ਸਕਦਾ, 4.30 'ਚ ਵੀ ਹੋ ਸਕਦਾ ਸੌਦਾ, ਕਹਿ ਨਹੀਂ ਸਕਦੇ ਆਪਾਂ। ਤੇ ਮਹਿੰਦਰਾ 555 DI power plus 57 HP 17 model 4,75,000, ਮਗਰਲੇ ਟਾਇਰ ਬਿਲਕੁਲ 16 9 28 ਦੇ ਨਵੇਂ ਬਿੱਲ ਨਾਲ ਮਿਲੇਗਾ। ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਉਸ ਤੋਂ ਬਾਅਦ ਚੈਂਪੀਅਨ, ਦੋਨੇ ਚੈਂਪੀਅਨ ਆ ਗਏ 35 35 ਵਾਲੇ, ਆਲ ਰਾਊਂਡਰ ਆ ਗਿਆ ਇੱਕ, ਇਹ ਵੀ ਆਲ ਰਾਊਂਡਰ ਹੈ ਜੀ। ਠੀਕ ਹੈ, ਸਿੰਪਲ ਸਟੀਅਰਿੰਗ ਦੇ ਅੰਦਰ 21 ਮਾਡਲ 4,45,000 ਰੁਪਿਆ ਡਿਮਾਂਡ, ਮਗਰਲੇ ਟਾਇਰ ਬਿਲਕੁਲ ਨਵੇਂ ਪਏ ਹੋਏ ਆ। ਅਗਲੇ ਆ ਜਿਹੜੇ ਮੇਰੇ ਹਿਸਾਬ ਤੇ ਨਾਲ ਦੇ ਹੋ ਸਕਦੇ ਆ 21 ਮਾਡਲ ਦੇ, ਹਾਂਜੀ। ਤੇ ਆਲ ਰਾਊਂਡਰ ਹੀ ਅਗਲੇ ਬੰਨੇ ਕੇਅਰ ਬਟਨ ਵਿਦ 21 ਮਾਡਲ ਇਹ 4,85,000 ਇਹ ਆ। ਇਹਦੇ ਜਿਹੜੇ ਟਾਇਰ ਆ ਮੈਨੂੰ ਲੱਗਦਾ ਚਾਰੇ ਹੀ ਨਾਲ ਦੇ, ਤੇ ਕੰਡੀਸ਼ਨ ਤੁਸੀਂ ਦੇਖ ਲਓ, ਕੋਕਾ ਪੀਸ ਜਿਵੇਂ ਦਾ ਮੈਨੂੰ ਲੱਗਦਾ ਏਜੰਸੀ 'ਚ ਕਢਾਇਆ ਸੀ ਉਵੇਂ ਦੀ ਉਵੇਂ ਦਾ ਹੀ ਪਿਆ ਹੈ। ਠੀਕ ਹੈ, ਰੰਗ ਰੋਗਨ ਦਾ ਬਿਲਕੁਲ ਸਾਫ਼ ਪਿਆ ਟਰੈਕਟਰ, ਬਿਲਕੁਲ ਇਨ ਬਿਨ ਕਹਿੰਦੇ ਉਵੇਂ ਹੀ ਪਿਆ। ਉੱਪਰਲੇ ਦੇ ਥੋੜੇ ਸਟਿੱਕਰਾਂ ਦਾ ਫਰਕ ਹੈ, ਉਹ ਦੇਖੋ ਸਟਿੱਕਰਾਂ ਦਾ ਨਹੀਂਗਾ ਫਰਕ, ਉਹਦੇ ਉੱਤੇ ਲੈਮੀਨੇਸ਼ਨ ਕੀਤਾ, ਅਸਲ 'ਚ ਲੈਮੀਨੇਸ਼ਨ ਨੇ ਖਰਾਬ ਕੀਤੇ ਸਟਿੱਕਰ, ਹੁਣ ਲੈਮੀਨੇਸ਼ਨ ਫਟਣਾ ਸ਼ੁਰੂ ਹੋ ਗਿਆ, ਜਿਹੜੀ ਉਹ ਟੇਪ ਜੀ ਲੱਗ ਜਾਂਦੀ ਨਾ, ਆਹ ਹੁੰਦਾ। ਹੁਣ ਇਹਦੇ ਤੇ ਨਹੀਂ ਲੱਗੇਗੀ, ਠੀਕ ਹੈ, ਇਹ ਆਪਦੇ ਸਹੀ ਸਟਿੱਕਰਾਂ 'ਚ ਪਿਆ। ਹੁਣ ਆਪ ਜਦੋਂ ਪੱਟਣਗੇ ਨਾ ਟੇਪ, ਇਹ ਸਟਿੱਕਰ ਖਰਾਬ ਹੋਣਗੇ। ਹੁਣ ਕਿਤੇ ਫਾਇਦਾ ਵੀ ਹੁੰਦਾ, ਕਿਤੇ ਨੁਕਸਾਨ ਵੀ ਹੁੰਦਾ ਚੀਜ਼ ਦਾ। ਸਵਰਾਜ 855 ਰਿਵਰਸ PTO ਦਾ 20 ਮਾਡਲ 6,45,000 ਰੁਪਿਆ ਡਿਮਾਂਡ ਹੈ, 6,45,000 ਡਿਮਾਂਡ ਹੈ। ਸਵਰਾਜ 855 3 5 ਸਟਾਰ ਤੇ ਸੈਂਟਰ ਗੇਅਰ ਦੇ ਨਾਲ ਹੈ ਜੀ। ਠੀਕ ਹੈ, ਆਈ PTO clutch ਆਉਂਦਾ ਹੀ ਆਉਂਦਾ। ਉਸ ਤੋਂ ਬਾਅਦ Sonalika, ਜਿਵੇਂ ਕਿ ਆਪਾਂ ਕਿਹਾ ਸੀ, ਹੁਣ Sonalika 750, 750, 745 ਤੇ 35, ਉਸ ਤੋਂ ਬਾਅਦ ਦੋ ਆਪਾਂ ਪਾਵਰ ਟਰੈਕ ਵਿਖਾਵਾਂਗੇ। 750 Sonalika 55 HP ਦਾ ਟਰੈਕਟਰ ਹੈ, ਇਹਦਾ ਪ੍ਰਾਈਸ ਹੈਗਾ 21 ਮਾਡਲ, 5,90,000 ਰੁਪਏ ਡਿਮਾਂਡ ਹੈ। ਮਗਰਲੇ ਟਾਇਰ ਵੀ ਬਿਲਕੁਲ ਓਕੇ ਤੇ ਅਗਲੇ ਵੀ ਓਕੇ। ਪਾਵਰ ਸਟੀਅਰਿੰਗ ਦੇ ਨਾਲ ਆਉਂਦਾ, HDM heavy duty mileage master ਆਉਂਦਾ ਜੀ, ਠੀਕ ਹੈ। Sonalika ਇੰਟਰਨੈਸ਼ਨਲ ਆ ਗਿਆ 750, 14 ਮਾਡਲ, 4,15,000 ਰੁਪਿਆ ਡਿਮਾਂਡ ਹੈ 750 ਦੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ power brake, double distributor, side gear ਮਿਲ ਜਾਂਦਾ ਜੀ, ਠੀਕ ਹੈ। High performance hydraulic. Sonalika 745, 745 ਦੀ ਗੱਲ ਕਰਾਂ, 13 ਮਾਡਲ, 2,95,000 ਰੁਪਏ ਡਿਮਾਂਡ ਹੈ। ਸਿੰਪਲ ਸਟੀਅਰਿੰਗ, ਚਾਰੇ ਟਾਇਰ ਬਿਲਕੁਲ ਨਵੇਂ ਨੇ, ਜਿਹੜੇ ਮਡ ਗਾਰਡ ਨੇ ਉਹ ਉੱਤੋਂ ਲੈਮੀਨੇਟ ਹੋਏ ਹੋਏ ਨੇ। ਇਹ ਆ ਗਿਆ MM 45 ਮਾਈਲੇਜ ਮਾਸਟਰ Sonalika MM 45, ਠੀਕ ਹੈ ਜੀ। ਇਹ ਹੈਗਾ ਹਰਿਆਣਾ ਨੰਬਰ, 22 ਮਾਡਲ, 4,45,000 ਰੁਪਏ ਡਿਮਾਂਡ, ਚਾਰੇ ਟਾਇਰ ਬਿਲਕੁਲ ਨਵੇਂ, power brake with power steering, ਠੀਕ ਹੈ ਜੀ। 439 DS power track diesel saver, ਤਿੰਨ ਸਿਲੰਡਰ ਆ ਗਿਆ, 41 HP ਜੇ ਟਰੈਕਟਰ ਆਉਂਦਾ। ਉਸ ਤੋਂ ਇਲਾਵਾ 16 ਮਾਡਲ, 3,55,000 ਰੁਪਿਆ ਡਿਮਾਂਡ ਹੈ। ਤੇ ਅਗਲੇ ਬੰਨੇ ਪਾਵਰ ਟਰੈਕ ਡੀਜ਼ਲ ਸੇਵਰ 439, 19 ਮਾਡਲ, 4,25,000 ਰੁਪਿਆ ਡਿਮਾਂਡ। ਜਿਵੇਂ ਕਿ ਮੈਂ ਤੁਹਾਨੂੰ ਕਿਹਾ, ਦੋ ਪਾਵਰ ਟਰੈਕ, ਪੰਜ ਚਾਰ, ਚਾਰ Sonalika ਹੋ ਗਏ, ਇੱਕ ਸਵਰਾਜ, ਦੋ ਆਪਣੇ ਫਾਰਮ ਟਰੈਕ ਹੋ ਗਏ, ਤੇ ਉਸ ਤੋਂ ਬਾਅਦ ਅਰਜਨ ਦੀ ਸੀਰੀਜ਼ ਸਾਰੀ ਦਿਖਾਤੀ ਜਿਹੜੀ ਇੱਧਰ ਇੱਧਰ ਲੱਗੀ ਸੀ। ਬਾਕੀ ਹੋਰ ਵੀ ਲੱਗੇ ਹੁੰਦੇ ਨੇ, ਇੱਥੇ ਇਕੱਲੇ ਇਹ ਟਰੈਕਟਰ ਨਹੀਂ ਲੱਗੇ ਹੁੰਦੇ। ਬਾਕੀ ਮੰਡੀ ਫੁੱਲ ਭਰੀ ਹੁੰਦੀ ਹੈ, ਜਦੋਂ ਵੀ ਤੁਸੀਂ ਆਓਗੇ ਨਾ ਮੰਡੀ ਦੇ ਅੰਦਰ ਫੁੱਲ ਮੰਡੀ ਭਰੀ ਹੁੰਦੀ ਹੈ। ਇਸ ਤੋਂ ਬਾਅਦ ਤੁਹਾਨੂੰ ਸਟਾਕ ਵੇਖਣ ਨੂੰ ਮਿਲੇਗਾ ਹੋਲੈਂਡ ਦਾ, ਇੱਥੋਂ ਲੈ ਕੇ ਤੇ ਉਸ ਤੱਕ। ਅਜੇ ਹੋਲੈਂਡ ਦਾ ਅੱਜ ਸਟਾਕ ਘੱਟ ਅੱਗੇ ਨਾਲੋਂ। ਅੱਗੇ ਹੁੰਦੇ ਸੀ ਉਹ ਤੋਂ ਲੈ ਕੇ ਉਹ ਹੋਰ ਉਦੋਂ ਅੱਗੇ ਤੱਕ ਹੁੰਦੇ ਹੁੰਦੇ ਸੀ ਸਟਾਕ। ਤੇ ਕੰਡੀਸ਼ਨ ਤੁਹਾਨੂੰ ਦੱਸ ਚੁੱਕਿਆ। ਮੰਡੀ ਲੱਗਦੀ ਦਿਨ ਐਤਵਾਰ, ਹਜੇ ਟਰੈਕਟਰ ਆਈ ਜਾਂਦੇ ਨੇ, ਸਵੇਰ ਦਾ ਟਾਈਮ ਹੈ। ਮੰਡੀ 12 ਤੋਂ 1 ਵਜੇ ਦੇ ਵਿੱਚ ਕਰੀਬ ਫੁੱਲ ਭਰ ਜਾਂਦੀ ਹੈ। ਹਜੇ 11 ਵਜੇ ਆ, ਹਜੇ ਘੰਟਾ ਡੇਢ ਟਰੈਕਟਰ ਆਉਂਦੇ ਰਹਿਣਗੇ ਜਿਹੜੇ ਦੂਰੋਂ ਟਰੈਕਟਰ ਆਉਂਦੇ ਆ, ਠੀਕ ਹੈ ਜੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ ਜੀ, ਕਮੈਂਟ ਕਰਕੇ ਦੱਸਿਆ ਜੀ। ਕਿਹੜੇ ਏਰੀਏ 'ਚੋਂ ਆਪਾਂ ਵੀਡੀਓ ਦੇਖਦੇ ਆ ਨਾ, ਇਹ ਜਰੂਰ ਦੱਸ ਦਿਆ ਕਰੋ, ਕਿੱਥੋਂ ਤੱਕ ਆਪਣੀ ਵੀਡੀਓ ਜਾਂਦੀ ਹੈ, ਪਤਾ ਲੱਗ ਜਾਂਦਾ ਬੰਦੇ ਨੂੰ। ਤੇ ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।